ਦੇਖੋ ਭਾਜੀ, ਬਾਬਾ ਜੀ ਦੇਖਿਓ ਇੱਕ ਮਿੰਟ।
थोड़ी गान कर लो ਇੱਕ ਨਾ ਉਹ।
कोई उम्मीद आज सफल होगी वार्ता सरकार से?
बैठक के लिए जाते हैं।
जी।
सही है, सही है। उम्मीद लेकर जाते हैं।
ਉਹ ਲੈਣ ਗਏ, ਇੱਕ ਮਿੰਟ ਰੋਕ ਲਓ ਤੋਰੋ।
ਭਾਜੀ, ਹੱਥ ਸਾਈਡ ਤੇ, ਸਾਈਡ ਤੇ, ਸਾਈਡ ਤੇ ਹੱਥ। ਹੈਲੋ ਭਾਜੀ, ਹੱਥ।
एमएसपी पर ही किसानों की सहमति बनेगी या फिर कोई और बीच का भी इसमें?
इसमें कोई एमएसपी गारंटी कानून के अलावा कोई बात नजर नहीं आ रही। ऐसे एमएसपी ही
ਹੁਣ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਚੰਡੀਗੜ੍ਹ ਨੂੰ ਰਵਾਨਾ ਹੋਣ ਲੱਗੇ।
ਬੇਨਤੀ ਕਰਦੇ ਹਾਂ ਗਰੀਬ ਨਵਾਜ਼ ਸਤਿਗੁਰ ਸੱਚੇ ਪਾਤਸ਼ਾਹ ਜੀ, ਗੁਰੂ ਨਾਨਕ ਸਾਹਿਬ ਦੀ ਚਲਾਈ ਹੋਈ ਖੇਤੀ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਅੱਜ ਸਮੇਂ ਦੀਆਂ ਸਰਕਾਰਾਂ ਨੇ ਘਾਟੇ ਦਾ ਲਾ ਕੇ ਜਿਹੜਾ ਸੌਦਾ ਬਣਾ ਦਿੱਤਾ। ਆਪ ਦੇ ਸਿੱਖ ਸੇਵਕਾਂ ਨੇ ਇਕੱਠੇ ਹੋ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਇੱਕ ਅੰਦੋਲਨ ਆਰੰਭ ਕੀਤਾ, ਜੋ ਕਿ ਸਮੇਂ ਦੀ ਸਰਕਾਰ ਨੇ ਜਿਹੜੀਆਂ ਉਹਦੀਆਂ ਮੰਗਾਂ ਸੀਗੀਆਂ ਉਹਨੇ ਮੰਨੀਆਂ ਸੀਗੀਆਂ, ਉਹਨੂੰ ਲਾਗੂ ਕਰਵਾਉਣ ਵਾਸਤੇ, ਚੇਤਾਵਨੀ ਦੇਣ ਵਾਸਤੇ ਜਿਹੜਾ ਵਾ ਉਹ ਦਿੱਲੀ ਵੱਲ ਨੂੰ ਚਾਲੇ ਪਾਏ ਸਤਿਗੁਰੂ ਜੀਓ। ਰਸਤੇ ਦੇ ਵਿੱਚ ਉਹਨਾਂ ਨੇ ਰੋਕ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਈ ਤਰ੍ਹਾਂ ਦੀਆਂ ਸਾਡੇ ਨਾਲ ਊਣਤਾਈਆਂ ਕੀਤੀਆਂ, ਪਰ ਅੱਜ ਦੁਬਾਰਾ ਇੱਕ ਮੀਟਿੰਗ ਜਿਹੜੀ ਸਤਿਗੁਰ ਸੱਚੇ ਪਾਤਸ਼ਾਹ ਆਰੰਭ ਹੋਈਆਂ ਨੇ, ਉਸ ਵਿੱਚ ਆਪ ਜੀ ਨੇ ਕਿਰਪਾ ਕਰਨੀ ਸਤਿਗੁਰੂ ਜੀਓ, ਪੂਰੇ ਹੀ ਜਿੰਨੇ ਹੀ ਸਾਡੇ ਆਗੂ ਸਾਹਿਬਾਨ ਨੇ ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ। ਉਹ ਸਟੇਜ ਦੀ ਜਿਹੜੀ ਆ ਜਿਹੜੀ ਉਹ ਮੀਟਿੰਗ ਉਹਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੀ ਗੱਲ ਜਿਹੜੀ ਆ, ਜੋ ਕਿਸਾਨੀ ਦੀ ਗੱਲ ਆ, ਉਹ ਵੱਡੇ ਪੱਧਰ ਤੇ ਰੱਖ ਸਕਣ। ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਉਹਨਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਦੀ ਬੁੱਧੀ ਬਖਸ਼ਣੀ, ਤਾਕਤ ਬਖਸ਼ਣੀ, ਜਿਹਦੇ ਨਾਲ ਉਹ ਕਿਸਾਨੀ ਮਸਲੇ ਹੱਲ ਕਰਾ ਸਕਣ। ਸਤਿਗੁਰ ਸੱਚੇ ਪਾਤਸ਼ਾਹ ਜੀ ਰਸਤੇ 'ਚ ਆਉਂਦੇ ਜਾਂਦੇ ਆਪ ਵਰਤਣਾ, ਆਪ ਨੂੰ ਸਹਾਇਤਾ ਕਰਨੀ ਤੇ ਕਰਤਾ ਪੁਰਖ ਬਾਬਾ ਬਾਲ ਬਿਤਾ ਵਾਲੇ ਰਹਿਮਤ ਕਰਨੀ, ਜੋ ਜੀ ਆਪ ਦੇ ਦਰ ਆਵੇ ਰਾਜੀ ਤੇ ਪ੍ਰਸੰਨ ਜਾਵੇ, ਸੁੱਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ
ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਜਗਜੀਤ ਸਿੰਘ ਡੱਲੇਵਾਲ ਨੂੰ ਇਸ ਟਾਈਮ ਟਰਾਲੀ ਦੇ ਵਿੱਚੋਂ ਸਟ੍ਰੈਚਰ ਦੇ ਉੱਤੇ ਪਾ ਕੇ ਲਿਆਂਦਾ ਜਾ ਰਿਹਾ ਹੈ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਖਨੌਰੀ ਬਾਰਡਰ ਦੀਆਂ। ਅੱਜ ਐਂਬੂਲੈਂਸ ਰਾਹੀਂ ਇਹਨਾਂ ਨੂੰ ਚੰਡੀਗੜ੍ਹ ਵਿਖੇ ਲਿਜਾਇਆ ਜਾਵੇਗਾ, ਕਿਉਂਕਿ ਅੱਜ ਪ੍ਰਾਈਵੇਟ ਐਂਬੂਲੈਂਸ ਨੋਵਾ ਗੱਡੀ ਹੈ ਜਿਹੜੀ ਇੱਥੇ ਲਿਆਂਦੀ ਗਈ ਹੈ। ਜਗਜੀਤ ਸਿੰਘ ਡੱਲੇਵਾਲ ਨੂੰ ਸਟ੍ਰੈਚਰ ਤੇ ਪਾ ਕੇ ਜਿਹੜਾ ਇੱਥੇ ਲਿਆਇਆ ਜਾ ਰਿਹਾ ਹੈ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਸ਼ਾਰਟ ਲੈ ਉੱਤੋਂ, ਸ਼ਾਰਟ ਸ਼ਾਰਟ ਆ ਰਿਹਾ ਕੋਈ ਸ਼ਾਰਟ ਕਿਵੇਂ ਲਾਈਵ ਦਾ ਮੂਵਮੈਂਟ। ਹਾਂ ਹਾਂ, ਫਰੰਟ ਤੇ ਆ ਜਾ, ਫਰੰਟ ਤੇ ਆ ਜਾ ਸਿੱਧੀ। ਦੂਈ ਦੂਈ ਵਾਈਫਾਈ ਕਰ ਕਰਾ ਸਿੱਧੀ ਅਟੈਚ।